ਲਓ ਵੀ ਦੋਸਤੋ, ਮਖਲੋਟ ਗੰਜ ਦਾ ਤੁਹਾਨੂੰ ਹੁਣ ਅੱਜ ਵਾਟਰਫਾਲ ਦਿਖਾਉਣ ਜਾ ਰਹੇ ਹਾਂ। ਬਹੁਤ ਜ਼ਿਆਦਾ ਵਧੀਆ ਬਲੌਗ ਬਣੂਗਾ, ਸਾਰਾ ਬਲੌਗ ਦੇਖੀ ਜਾਇਓ। ਨਾਲੇ ਤਾਂ ਤੁਹਾਨੂੰ ਇੱਥੇ ਕੱਲੀ ਕੱਲੀ ਜਾਣਕਾਰੀ ਦੇਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਕਿੰਨਾ ਜ਼ਿਆਦਾ ਵਧੀਆ ਦ੍ਰਿਸ਼ ਆ ਉੱਥੋਂ ਦਾ ਤੇ ਕਿੰਨੀਆਂ ਵਧੀਆ ਪਹਾੜੀਆਂ ਨੇ, ਕਿੰਨਾ ਵਧੀਆ ਜਾ ਕੇ ਨੇਚਰ ਦਿਖਾਈ ਦਿੰਦਾ ਗਾ। ਪੂਰੇ ਬਲੌਗ ਨਾਲ ਜੁੜੇ ਰਹੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਆਹ ਹੈਗਾ ਗਾ ਬਾਜ਼ਾਰ ਤੇ ਬਾਜ਼ਾਰ ਵਿੱਚ ਦੀ ਗੱਡੀ ਕੱਢਦੇ ਆ। ਇਸ ਸਮੇਂ ਪੂਰਾ ਇੱਥੇ ਸਵੇਰੇ ਰਸ਼ ਹੋਣਾ ਸ਼ੁਰੂ ਹੋ ਗਿਆ, ਇਸ ਤੋਂ ਬਾਅਦ ਤਾਂ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ। ਮਖਲੋਟ ਗੰਜ ਦਾ ਬਾਜ਼ਾਰ ਆ ਇਹ। ਦੇਖੋ, ਅੱਗੇ ਜਾਵਾਂਗੇ ਹੁਣ, ਝਰਨੇ ਵਾਲਾ ਤੁਹਾਨੂੰ ਵਿਊ ਦਿਖਾਵਾਂਗੇ ਗੱਡੀ 'ਚ। ਆਹ ਜਾਂਦੇ ਆ ਅਸੀਂ ਤੇ ਆਹ ਵੀ ਸਾਡੇ ਤਿੰਨ ਜਾਣੇ। ਤੇ ਇੱਥੋਂ ਹੁਣ ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਗੱਡੀਆਂ, ਅੱਗੇ ਵੀ ਗੱਡੀਆਂ। ਝਰਨੇ ਵੱਲ ਨੂੰ ਚੱਲ ਪਏ ਦੋਸਤੋ। ਲੋ ਤੇ ਝਰਨੇ ਵਾਲੀ ਤੁਹਾਨੂੰ ਵਾਟਰਫਾਲ ਆ ਜਿਹੜਾ, ਉਹ ਦਿਖਾਵਾਂਗੇ ਵੀਡੀਓ। ਆ ਜਾਈ ਜਾਂਦੇ ਆ ਤੇ ਅੱਗੇ ਤੁਹਾਨੂੰ ਰਸਤਾ ਵੀ ਦਿਖਾਉਣਾ ਕਿਹੋ ਜਿਹਾ ਤੇ ਕਿਵੇਂ ਆ। ਬਹੁਤ ਜ਼ਿਆਦਾ ਚੜ੍ਹਾਈ ਵਗੈਰਾ ਇੱਧਰ ਤੇ ਕਾਫੀ ਜ਼ਿਆਦਾ ਤੰਗ ਹੋਣ ਵਾਲੀ ਗੱਲ ਆ, ਪਰ ਇੰਜੋਏ ਵੀ ਫਿਰ ਉਸੇ ਗੱਲ 'ਚ ਹੀ ਹੁੰਦਾ ਹਨਾ। ਲਓ ਜੀ, ਅਸੀਂ ਚੱਲ ਪਏ ਹੁਣ ਅੱਗੇ ਝਰਨੇ ਵੱਲ ਨੂੰ ਤੇ ਸਾਰੀ ਲੋਕੇਸ਼ਨ ਇਸੇ ਤਰ੍ਹਾਂ ਹੀ ਆ, ਬੜਾ ਵਧੀਆ ਹੈਗਾ। ਪੁਰਾਣਾ ਜਿਵੇਂ ਡਲਹੌਜੀ ਆ, ਡਲਹੌਜੀ ਵਾਂਗ ਹੀ ਇਹ ਬਣਾਇਆ ਹੋਇਆ ਤੇ ਇੱਥੇ ਸਾਰੇ ਇਸੇ ਤਰ੍ਹਾਂ ਘੁੰਮਣ ਫਿਰਨ ਦੇ ਲਈ। ਆਹ ਸੁੰਦਰਤਾ ਦੋਸਤੋ, ਪਹਾੜਾਂ ਦੀ ਸੁੰਦਰਤਾ ਇਹੀ ਹੁੰਦੀ ਹੈ ਦੇਖੋ। ਤੇ ਜਿੱਥੇ ਆ ਕੇ ਸਾਰਾ ਖੁਸ਼ੀ ਦਾ ਮਾਹੌਲ ਹੀ ਲੱਗਦਾ ਹੁੰਦਾ, ਮਨ ਵੀ ਸੰਤੁਸ਼ਟ ਹੁੰਦੇ ਆ। ਤੇ ਆਹ ਦੇਖੋ ਦਰਖਤ, ਕਿੰਨੇ ਸੋਹਣੇ ਸੋਹਣੇ ਦਰਖਤ ਆ, ਬੜੀਆਂ ਵਧੀਆ ਚੀਜ਼ਾਂ ਲੱਗਦੀਆਂ। ਤੇ ਉੱਪਰ ਆਹ ਦੇਖੋ, ਐਂ ਜਾਣਾਗਾ। ਚੜ੍ਹਾਈਆਂ ਨਾ ਮਾਤਰ ਹੀ ਆ ਇੱਥੇ, ਬਸ ਐਂ ਸਿੱਧੀਆਂ ਤਾਂਹ ਨੂੰ ਖੜਮੀਆਂ, ਐਂ ਚੜ੍ਹਨਾ ਪੈਂਦਾ ਕੁੱਬੇ ਹੋ ਹੋ। ਆਹ ਦੇਖੋ, ਐਂ ਚੜ੍ਹਾਈ ਪੂਰੀ ਖੜਮੀ ਆ ਤੇ ਸੋਟੀਆਂ ਵੀ ਬਾਈ ਯੂਜ਼ ਕਰਦੇ ਆ।
सुबह जाना ही है आपको, आना है तो
ਦੇਖੋ ਤੁਸੀਂ, ਪੂਰੀ ਖੜਮੀ ਚੜ੍ਹਾਈ ਆ, ਪੌੜੀਆਂ, ਖੜਮੀ ਚੜ੍ਹਾਈ ਤੇ ਸਾਹ ਫੁੱਲਦਾ ਬੰਦੇ ਦਾ, ਚੜ੍ਹਦੇ ਦਾ ਸਾਹ ਫੁੱਲਦਾ ਹੀ ਫੁੱਲਦਾ ਗਾ। ਹੁਣ ਉਸ ਜਗ੍ਹਾ ਤੇ ਪਹੁੰਚ ਗਏ ਜਿਹਦੇ ਮਾਰੇ ਸਾਰੀ ਚੜ੍ਹਾਈ ਚੜ੍ਹ ਕੇ ਆਏ ਆ, ਝਰਨਾ ਦੇਖਣ ਦੇ ਮਾਰੇ ਹੈ। ਝਰਨਾ ਤੁਹਾਨੂੰ ਦਿਖਾਉਣੇ ਆ ਤੇ ਇੱਥੇ ਨਾਲੇ ਦਿਖਾਉਣੇ ਆ ਲੋਕ ਤੁਹਾਨੂੰ ਵੱਖੋ ਵੱਖਰੇ ਕਿਵੇਂ ਇੰਜੋਏ ਕਰਦੇ ਆ ਤੇ ਕਿੰਨਾ ਕੁ ਰਸ਼ ਆ।
ਆਹ ਦੇਖੋ, ਆਹ ਆਉਂਦਾ ਤਾਹਾਂ ਤੋਂ ਝਰਨਾ ਤੇ ਆਹ ਆ ਗਿਆ ਨੀਚੇ। ਤੇ ਇਸ ਝਰਨੇ ਤੇ ਨਹਾਉਣ ਦੇ ਲਈ ਸਾਰੇ ਆਉਂਦੇ ਹੁੰਦੇ ਨੇ। ਦੇਖ ਲਿਆ ਤੁਸੀਂ। ਤੇ ਇਸ ਝਰਨੇ ਦੇ ਮਾਰੇ ਹੀ ਆਪਾਂ ਜਿਹੜਾ ਸਫ਼ਰ ਕਰਕੇ ਆਏ ਆ 10, 15, 15-20 ਮਿੰਟ ਦਾ, 20 ਮਿੰਟ। ਸਾਰੀ ਸਿੱਧੀ ਚੜ੍ਹਾਈ ਆ ਖੜ੍ਹਮੀ। ਤੇ ਪਰ ਤੁਸੀਂ ਇਹ ਦੇਖੋ, ਉਹ ਆਉਂਦਾ ਤਾਹਾਂ ਤੋਂ, ਇਹ ਪਾਣੀ ਇੱਥੇ ਐਂ ਆਉਂਦਾ, ਇੱਥੋਂ ਹੀ ਪਹਾੜਾਂ ਵਿੱਚ ਦੀ ਥੱਲੇ ਲੰਘ ਜਾਂਦਾ। ਤੇ ਇੱਥੋਂ ਇਸੇ ਤਰ੍ਹਾਂ ਥੱਲੇ ਲੰਘਦਾ। ਆਹ ਸਾਰੇ ਇੱਥੇ ਇੰਜੋਏ ਕਰਦੇ ਆ ਪਾਣੀ 'ਚ, ਆਹ ਦੇਖੋ ਨਜ਼ਾਰੇ ਲੈਂਦੇ ਨੇ। ਤੇ ਸਾਡੇ ਨਾਲ ਦੇ ਵੀ ਉਹ ਬਾਗੇ ਮਸਤ ਹੋ ਰਹੇ ਬੈਠਣ ਲਾ ਕੇ। ਇਹ ਆ ਝਰਨਾ, ਪਾਣੀ ਬਾਹਲਾ ਵੱਡਾ ਨਹੀਂ ਹੈਗਾ, ਪਾਣੀ ਛੋਟਾ ਛੋਟਾ ਹੀ ਆ। ਆਹ ਦੇਖੋ, ਪਰ ਐਂ ਸਮੇਂ ਨਾਲ ਪਾਣੀ ਗੰਦਾ ਹੋ ਜਾਂਦਾ ਇੱਥੇ। ਤੇ ਆਹ ਭਾਈ ਦੇਖੋ ਫੋਟੋਆਂ ਖਿਚਾ ਰਹੇ, ਆਹੀ ਚੀਜ਼ ਆ ਬਸ। ਤੇ ਇਹੀ ਝਰਨਾ ਦੇਖਣ ਦੇ ਮਾਰੇ ਸਾਰੇ ਜਣੇ ਇੱਥੇ ਪਹੁੰਚਦੇ ਆ। ਇੱਥੇ ਆਹ ਖੜਾ ਫੋਟੋਆਂ ਖਿੱਚੀ ਜਾਂਦਾ ਬੰਦਾ ਸਾਡਾ ਮਾਸਟਰ, ਆਹ ਕ੍ਰਿਸ਼ਨੀ ਫੋਟੋਆਂ ਖਿੱਚੀ ਜਾਂਦਾ ਤੇ ਮਾਸਟਰ ਉਧਰ ਬੈਠਾ। ਤੇ ਇਹ ਦੇਖੋ ਤੁਸੀਂ, ਆਹ ਆ ਗਿਆ ਝਰਨਾ। ਲਓ ਜੀ, ਆਹ ਲੈ ਗਿਆ ਕ੍ਰਿਸ਼ਨੀ ਪਤੰਦਰ ਪਹਾੜਾਂ ਚ ਉਰੇ, ਪਤਾ ਨਹੀਂ ਕਿੱਥੋਂ ਦੀ ਕਿੱਥੇ ਲਿਆਈ ਜਾਂਦਾ। ਚੜ੍ਹੀ ਅਸੀਂ ਵੀ ਜਾਂਦੇ ਹਾਂ, ਹਟਦੇ ਅਸੀਂ ਵੀ ਨਹੀਂ ਪੰਗੇ ਲੈਣਾ। ਤੇ ਕਸੂਤੀ ਥਾਂ ਗਈ ਪੂਰੀ। ਆਹ ਦੇਖੋ, ਆਹ ਪਹਾੜਾਂ 'ਚ ਗਾਹਾਂ ਦੀ ਗਾਹਾਂ ਜਾਈ ਜਾਂਦੇ ਆ, ਅੱਗੇ ਦੀ ਅੱਗੇ। ਤੇ ਆਹ ਥੱਲੇ ਨੂੰ ਜਾਂਦੇ ਆ, ਤੁਹਾਨੂੰ ਮੈਂ ਦਿਖਾ ਦਾਂ ਪਹਿਲਾਂ। ਆਹ ਦੇਖੋ, ਐਂ ਜਾਂਦੇ ਆ ਤੇ ਐਂ ਜਾਂਦੇ ਆ ਥੱਲੇ। ਬਾਈ ਇੱਥੇ ਨਹਾਉਂਦੇ ਆ ਵੀ। ਆਹ ਸਵਾਦ ਆ। ਸਵਾਦ ਗੱਲ ਆ ਵੱਖਰੀ, ਪਰ ਨਾ ਇਹ ਪੌੜੀਆਂ ਹੀ ਬੰਦਾ ਚੜ੍ਹਦਾ ਤੇ ਉਤਰਦਾ ਰਹਿੰਦਾ, ਪਰ ਜਦੋਂ ਝਰਨਿਆਂ 'ਚ ਵਗ ਜਾਂਦਾ ਤਾਂ ਸਵਰਗਾਂ ਦਾ ਝੂਟਾ ਆ ਜਾਂਦਾ ਸੀ। ਹੁਣ ਉੱਪਰ ਵਗ ਗਏ, ਸਾਰੀ ਥਕਾਨ ਖਤਮ, ਸਾਰਾ ਕੁਝ ਖਤਮ। ਮਾਸਟਰ ਨੇ 10 ਕਿਲੋ ਵਜਨ ਚੱਕਿਆ ਸੀ, ਉਹ ਵੀ ਭੁੱਲ ਗਿਆ ਵੀ ਮੇਰੇ ਚੱਕਿਆ ਹੋਇਆ। ਸਿਰਾ ਲੱਗ ਜਾਂਦਾ ਤਾਹਾਂ ਜਾ ਕੇ। ਐਵੇਂ ਹੀ ਤਾਹਾਂ ਤੇ ਆ ਦੇਖੋ, ਐਵੇਂ ਹੀ ਥੱਲੇ ਆ। ਆਹ ਦੇਖੋ, ਥੱਲੇ ਐ ਪੌੜੀਆਂ ਉਤਰੀ ਜਾਣੀਆਂ ਨੇ ਤੇ ਐਂ ਚੱਲੀ ਜਾਊਗਾ ਕੰਮ। ਮਤਲਬ 5-4 ਕਿਲੋਮੀਟਰ ਹੀ ਆ ਇਹ। ਤੇ ਜੇ ਤਾਂ ਐ ਸੋਚ ਲਓ ਵੀ ਪਹਾੜੀ, ਫਿਰ ਤਾਂ ਕਹਾਣੀ ਗਈ, ਫਿਰ ਤਾਂ ਤੁਸੀਂ ਥੱਕ ਜਾਓਗੇ। ਜੇ ਸੋਚਿਆ ਵੀ ਸਵਾਦ, ਫਿਰ ਇਹ ਮੁੱਕਦਾ ਨਹੀਂ, ਨਾ ਤੁਸੀਂ ਥੱਕੋ ਤੇ ਐਨਰਜੀ ਪੂਰੀ ਫੁੱਲ, ਨਜ਼ਾਰੇ ਆਈ ਜਾਂਦੇ ਆ। ਦੇਖੋ, ਐਂ ਥੱਲੇ ਉਤਰੀ ਜਾਂਦੇ ਆ ਅਸੀਂ ਹੁਣ, ਪਹਿਲਾਂ ਹੀ ਚੜ੍ਹੀ ਜਾਂਦੇ ਸੀ, ਪੂਰਾ ਫੁੱਲ ਇੰਜੋਏ ਆ। ਜਿਹੜਾ ਐ ਸੀ ਵੀ ਇੱਥੇ ਆ ਕੇ ਕੋਈ ਐਡੀ ਗੱਲ ਨਹੀਂ, ਇੱਥੇ ਆ ਕੇ ਹੁਣ ਪਤਾ ਲੱਗਿਆ ਵੀ ਬਹੁਤ ਵੱਡੀ ਗੱਲ ਆ ਤੇ ਬਹੁਤ ਵਧੀਆ। ਦੇਖੋ ਐਂ ਆ, ਐਂ ਜਿੱਥੇ ਮਰਜ਼ੀ ਨਹਾਈਓ, ਸਵਾਦ ਆਉਂਦਾ ਗਾ।
ਝਰਨੇ ਹੀ ਝਰਨੇ ਨੇ। ਲਓ ਜੀ, ਦੁਬਾਰਾ ਆ ਗਏ ਅਸੀਂ ਬਾਜ਼ਾਰ 'ਚ ਤੇ ਹੁਣ ਗੱਡੀ ਵੱਲ ਨੂੰ ਵਧਦੇ ਹਾਂ। ਇੱਥੋਂ ਗੱਡੀ ਆਪਦੀ ਚੱਕ ਕੇ ਹੁਣ ਦੁਬਾਰਾ ਜਾਵਾਂਗੇ ਅੱਗੇ ਧਰਮਸ਼ਾਲਾ ਤੇ ਉਦੋਂ ਬਾਅਦ ਉੱਥੋਂ ਅੱਗੇ ਪ੍ਰੋਗਰਾਮ ਬਣਾਉਣੇ ਵੀ ਕਿੱਥੇ ਜਾਣਾ ਗਾ। ਤੇ ਪੁਰਾਣਾ ਤੁਹਾਨੂੰ ਸਾਰਾ ਦਿਖਾਤਾ ਵੀ ਕਿੱਥੇ ਕਿੱਥੇ ਕਿਵੇਂ ਜਾ ਕੇ ਆਏ ਹਨ। ਕੀ ਕਹਿਣਾ ਤੁਹਾਡਾ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਕਿਵੇਂ ਲੱਗਿਆ ਟੂਰ?